ਕਾਨਫਰੰਸ ਚੰਡੀਗੜ੍ਹ ਵਿੱਚ ਜਿਹੜੀ ਹੋ ਰਹੀ ਆ, ਉਹ 'ਚ ਸਾਰੇ ਜਿੰਨੇ ਵੀ ਮੇਰੇ ਪ੍ਰੈਸ ਵਾਲੇ ਵੀਰ, ਸੋਸ਼ਲ ਮੀਡੀਆ ਵਾਲੇ, ਅਖਬਾਰਾਂ ਵਾਲੇ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਸਰਦਾਰ ਬਲਬੀਰ ਸਿੰਘ ਜੀ ਰਾਜੇਵਾਲ ਸਾਹਿਬ, ਸਰਦਾਰ ਹਰਮੀਤ ਸਿੰਘ ਜੀ ਕਾਦੀਆਂ ਤੇ ਮੈਂ ਹਰਿੰਦਰ ਸਿੰਘ ਲੱਖੋਵਾਲ, ਅਸੀਂ ਤਿੰਨੇ ਅੱਜ ਪ੍ਰੈਸ ਨੂੰ ਐਡਰੈਸ ਕਰਾਂਗੇ। ਤੇ ਹੁਣ ਅਸੀਂ ਮੈਂ ਬੇਨਤੀ ਕਰੂੰਗੀ ਰਾਜੇਵਾਲ ਸਾਹਿਬ ਪ੍ਰੈਸ ਨੂੰ ਅੱਗੇ ਦੱਸਣਗੇ।
ਇਸ ਤਰ੍ਹਾਂ ਪਿਛਲੇ ਦਿਨੀਂ ਅਸੀਂ ਕੁਝ ਭਾਜਪਾ ਨੂੰ ਸਵਾਲ, ਗਿਆਰਾਂ ਸਵਾਲ ਕੀਤੇ ਸੀ, ਜਿਹਦੇ ਤੇ ਅਸੀਂ ਮੁਹਿੰਮ ਚੱਲ ਰਹੀ ਹੈ ਸਾਰੇ ਪੰਜਾਬ ਵਿੱਚ ਵੀ ਇਹ ਗਿਆਰਾਂ ਸਵਾਲ ਜਦੋਂ ਭਾਜਪਾ ਦੇ ਉਮੀਦਵਾਰ ਆਉਂਦੇ ਉਹਨਾਂ ਨੂੰ ਕੀਤੇ ਜਾਣ। ਇੱਕ ਸਾਨੂੰ ਤਸੱਲੀ ਹੁੰਦੀ ਹੈ, ਹੁਣ ਤੱਕ ਜਿੰਨੀਆਂ ਇਲੈਕਸ਼ਨਸ ਹੋਈਆਂ ਉਹਨਾਂ ਇਲੈਕਸ਼ਨਸ ਵਿੱਚ ਲੋਕਾਂ ਦਾ ਰਵੱਈਆ ਇਸ ਤਰ੍ਹਾਂ ਦਾ ਹੁੰਦਾ ਸੀ, ਰਿਆਇਆ ਵਾਂਗੂ ਪੇਸ਼ ਹੁੰਦੇ ਸੀ, ਹੱਥ ਜੋੜ ਕੇ ਖੜ੍ਹੇ ਹੁੰਦੇ ਸੀ ਵੀ ਜਦੋਂ ਉਮੀਦਵਾਰ ਨੇ ਆਉਣਾ ਹੈ ਉਹਦਾ ਸਵਾਗਤ ਕਰਨਾ ਹੈ। ਇਹ ਪਹਿਲੀ ਵਾਰੀ ਹੋਇਆ ਵੀ ਲੋਕੀ ਸਵਾਲ ਕਰਨ ਲੱਗੇ ਨੇ, ਉਹ ਤੋਂ ਜਿਹੜੇ ਪੋਲੀਟੀਕਲ ਲੋਕ ਨੇ ਉਹ ਭੁਚੱਕੇ ਜਿਹੇ ਰਹਿ ਗਏ ਵੀ ਆਹ ਕੀ ਹੋ ਗਿਆ। ਉਹ ਆਪਣੇ ਆਪ ਨੂੰ ਸੁਪਰ ਹਿਊਮਨ ਸਮਝਣ ਲੱਗੇ ਨੇ। ਉਹ ਸਮਝਦੇ ਨੇ ਵੀ ਅਸੀਂ ਰਜਵਾੜੇ ਹਾਂ, ਲੋਕ ਸਾਨੂੰ ਸਵਾਲ ਕਿਉਂ ਕਰਦੇ ਨੇ। ਪਰ ਅਸੀਂ ਇਹ ਮਹਿਸੂਸ ਕਰਦੇ ਹਾਂ ਜਥੇਬੰਦੀਆਂ ਵਾਲੇ ਵੀ ਜਿਹੜੀ ਵੀ ਜਿਹਦੀ ਵੀ ਸਰਕਾਰ ਕੋਈ ਜ਼ਿਆਦਤੀ ਕਰਦੀ ਹੈ ਤਾਂ ਉਹਦੇ ਮੁੱਦੇ ਜ਼ਰੂਰ ਉਠਾਏ ਜਾਣੇ ਚਾਹੀਦੇ ਆ। ਤੁਹਾਨੂੰ ਪਤਾ ਅਸੀਂ ਦਿੱਲੀ ਇੱਕ ਵੱਡਾ ਅੰਦੋਲਨ ਲੜ ਕੇ ਆਏ ਹਾਂ, ਉੱਥੇ ਭਾਜਪਾ ਦੀ ਹਕੂਮਤ ਆ, ਉਹਨਾਂ ਨੇ ਜੋ ਕੁਝ ਸਾਡੇ ਨਾਲ ਸਲੂਕ ਕੀਤਾ, ਮੇਨਲੀ ਉਹ ਸਾਰੇ ਸਵਾਲ ਉਸੇ ਉਹਨਾਂ ਦੇ ਰਵੱਈਏ ਦੇ ਆਲੇ ਦੁਆਲੇ ਘੁੰਮਦੇ ਨੇ। ਜਾਂ ਜਿਹੜਾ ਇਸ ਵੇਲੇ ਅੰਦੋਲਨ ਚੱਲਦਾ ਉਹ ਸਵਾਲ ਵੀ ਉਸ ਰਵੱਈਏ ਦੇ ਆਲੇ ਦੁਆਲੇ ਜਾਂ ਪਾਲਿਸੀਜ਼ ਦੇ ਉੱਤੇ ਨੇ। ਪਿਛਲੇ ਦਿਨੀਂ ਸ੍ਰੀ ਸੁਨੀਲ ਜਾਖੜ ਹੋਰਾਂ ਨੇ, ਜਿਹੜੇ ਬੀਜੇਪੀ ਦੇ ਇਸ ਵੇਲੇ ਪ੍ਰਧਾਨ ਨੇ, ਕਿਸੇ ਵੇਲੇ ਕਾਂਗਰਸ ਦੇ ਪ੍ਰਧਾਨ ਹੁੰਦੇ ਸੀ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਕਿਹਾ ਇਹ ਗਿਆ ਸੀ ਭਈ ਉਹ ਸਾਡੇ ਸਵਾਲਾਂ ਦੇ ਜਵਾਬ ਦੇਣਗੇ। ਇੱਕ ਵੀ ਸਵਾਲ ਦਾ ਸਾਡੇ ਦਾ ਜਵਾਬ ਉਹਨਾਂ ਨੇ ਆਪਣੀ ਸਾਰੀ ਪ੍ਰੈਸ ਕਾਨਫਰੰਸ ਵਿੱਚ ਦਿੱਤਾ ਨਹੀਂ, ਸਿਰਫ ਮੱਡ ਸਲਿੰਗਿੰਗ ਕੀਤੀ ਹੈ, ਇਸ ਤੋਂ ਵੱਧ ਕੁਝ ਨਹੀਂ ਹੋਇਆ, ਚਿੱਕੜ ਸਿੱਟਣ ਤੋਂ ਸਿਵਾ ਕੁਝ ਨਹੀਂ ਹੋਇਆ। ਫਿਰ ਵੀ ਜੋ ਕੁਝ ਉਹਨਾਂ ਨੇ ਕਿਹਾ ਉਹਦੇ ਤੇ ਕੁਝ ਅਸੀਂ ਆਪਣਾ ਰਿਐਕਸ਼ਨ ਤੁਹਾਡੇ ਰਾਹੀਂ ਪਹੁੰਚਾਉਣਾ ਚਾਹੁੰਦੇ ਹਾਂ। ਉਹਨਾਂ ਨੇ ਇੱਕ ਗੱਲ ਕਹੀ ਸੀ ਭਈ ਉਹ ਦੋ ਹਜ਼ਾਰ ਚੌਦਾਂ ਚ ਆਏ, ਉਦੋਂ ਕਣਕ ਤੇ ਝੋਨਾ ਬੱਤੀ ਹਜ਼ਾਰ ਕਰੋੜ ਰੁਪਏ ਦਾ ਪੰਜਾਬ ਵਿੱਚ ਵਿਕਿਆ ਸੀ ਤੇ ਹੁਣ ਦੋ ਹਜ਼ਾਰ ਚੌਵੀ ਵਿੱਚ ਇਹੀ ਸੱਤਰ ਹਜ਼ਾਰ ਕਰੋੜ ਦਾ ਵਿਕਿਆ। ਸਾਡਾ ਇਹ ਕਹਿਣਾ ਹੈ ਵੀ ਉਹਨਾਂ ਨੇ A two plus F L ਦੇ ਹਿਸਾਬ ਨਾਲ ਇਹ ਭਾਅ ਮਿਥਿਆ। ਉਹਨਾਂ ਦਾ ਵਾਅਦਾ ਸੀ C two plus fifty percent ਦਾ। ਜੇ C plus C two plus fifty percent ਦੇ ਹਿਸਾਬ ਨਾਲ ਦਿੰਦੇ ਤਾਂ ਅੱਜ ਇਹੀ ਤਿਹੱਤਰ ਹਜ਼ਾਰ ਕਰੋੜ ਦਾ ਇਹ ਸਾਡੀ ਦੋਏ ਫਸਲਾਂ ਹੋਣੀਆਂ ਸੀ। ਇਹ ਇੱਕ ਸਾਲ ਵਿੱਚ ਤਿੰਨ ਹਜ਼ਾਰ ਕਰੋੜ ਰੁਪਈਆ ਸਾਡਾ ਉਹ ਰਗੜ ਗਏ। ਇਹ ਤੇ ਪਹਿਲਾਂ ਹਰ ਸਾਲ ਵਿੱਚ ਜਿਹੜਾ A two plus F L ਨਾਲ ਸਾਨੂੰ ਘਾਟਾ ਪੈਂਦਾ ਰਿਹਾ, ਉਹ ਅਲੱਗ। ਇਹ ਉਹਨਾਂ ਨੇ ਕਿਉਂ ਨਹੀਂ ਸਪਸ਼ਟ ਕੀਤਾ ਵੀ ਉਹ ਇਹ C two plus fifty percent ਦਾ ਫਾਰਮੂਲਾ ਜਿਹੜਾ ਉਹਨਾਂ ਦੇ ਮੈਨੀਫੈਸਟੋ ਮੈਨੀਫੈਸਟੋ ਵਿੱਚ ਵੀ ਸੀ, ਉਹ ਉਹਨਾਂ ਨੇ ਕਿਉਂ ਉਹਨੂੰ ਇਗਨੋਰ ਕਰੀ ਰੱਖਿਆ, A two plus F L ਦੇ ਮੁਤਾਬਕ ਭਾਅ ਦੇ ਕੇ ਸਾਨੂੰ ਟਾਲਦੇ ਰਹੇ? ਦੂਜੀ ਗੱਲ, ਜਦੋਂ ਇਸ ਤਰ੍ਹਾਂ ਦੀ ਗੱਲ ਕਰਦੇ ਆ ਤਾਂ ਸਾਡਾ ਸਵਾਲ ਹੈ ਵੀ ਜਿਹੜੀ ਕਾਸਟ ਆਫ ਪ੍ਰੋਡਕਸ਼ਨ ਵਧੀ ਹੈ ਲਗਾਤਾਰ ਦਸ ਸਾਲਾਂ 'ਚ, ਉਹਦਾ ਉਹ ਜ਼ਿਕਰ ਕਿਉਂ ਨਹੀਂ ਕਰਦੇ? ਉਸ ਵੇਲੇ ਮਿਸਾਲ ਦੇ ਤੌਰ ਤੇ ਡੀਜ਼ਲ ਦਾ ਰੇਟ ਪਚਵੰਜਾ ਰੁਪਏ ਅਠਤਾਲੀ ਪੈਸੇ ਪਰ ਲੀਟਰ ਸੀ, ਜਿਹੜਾ ਇਸ ਵੇਲੇ ਸਤਾਸੀ ਰੁਪਏ ਗਿਆਰਾਂ ਪੈਸੇ ਹੈ, ਸੱਠ ਪਰਸੈਂਟ ਇਨਕਰੀਜ਼ ਹੈ। ਇੱਕ ਟਰੈਕਟਰ, ਆਮ ਟਰੈਕਟਰ ਜਿਹੜਾ ਸੀ ਸਵਰਾਜ ਦਾ ਮੈਂ ਜ਼ਿਕਰ ਕਰਾਂ, ਸਾਢੇ ਤਿੰਨ ਲੱਖ ਰੁਪਏ ਦਾ ਸੀ ਉਸ ਵੇਲੇ ਦੋ ਹਜ਼ਾਰ ਚੌਦਾਂ 'ਚ, ਜਿਹਦੀ ਕੀਮਤ ਇਸ ਵੇਲੇ ਸੱਤ ਲੱਖ ਚੁਰਾਸੀ ਹਜ਼ਾਰ ਚਾਰ ਸੌ ਰੁਪਏ ਹੈ। ਇੱਕ ਸੌ ਪੱਚੀ ਪਰਸੈਂਟ ਇਨਕਰੀਜ਼ ਹੈ, ਦੁੱਗਣੇ ਤੋਂ ਵੀ ਵੱਧ ਗਿਆ। ਇਸੇ ਤਰ੍ਹਾਂ ਹਰ ਚੀਜ਼ ਦੇ ਰੇਟ ਵਧੇ। ਇੱਕ ਹੋਰ ਬੜੀ ਕਮਾਲ ਹੋਈ, ਭਾਜਪਾ ਦੇ ਆਉਣ ਤੋਂ ਪਹਿਲਾਂ ਕਦੇ ਐਗਰੀਕਲਚਰ ਇਨਪੁਟਸ ਦੇ ਉੱਤੇ ਕੋਈ ਟੈਕਸ ਨਹੀਂ ਸੀ ਹੁੰਦਾ। ਇਹਨਾਂ ਨੇ ਪਹਿਲਾਂ ਅਠਾਰਾਂ ਪਰਸੈਂਟ ਜੀਐਸਟੀ ਲਾਇਆ ਤੇ ਹੁਣ ਅਠਾਈ ਪਰਸੈਂਟ ਜੀਐਸਟੀ ਲਾਇਆ। ਇਹ ਕੰਮ ਤਾਂ ਭਾਜਪਾ ਦਾ ਕੀਤਾ, ਇਹਦਾ ਉਹ ਜ਼ਿਕਰ ਕਿਉਂ ਨਹੀਂ ਕਰਦੇ? ਇਸੇ ਤਰ੍ਹਾਂ ਉਹਨਾਂ ਨੇ ਇੱਕ ਕਿਹਾ ਵੀ ਅਸੀਂ ਪਾਣੀ ਦੇ ਮੋਰਚੇ ਤੇ ਕੰਮ ਬਹੁਤ ਕੀਤਾ ਸੀ, ਫਿਰ ਅਸੀਂ ਚੁੱਪ ਕਿਉਂ ਕਰ ਗਏ? ਮੇਰਾ ਜਵਾਬ ਬੜਾ ਸਪਸ਼ਟ ਹੈ, ਅਸੀਂ ਮੋਰਚਾ ਹਾਲੇ ਵੀ ਲਾਉਣਾ ਹੈ, ਪਰ ਕਿਉਂਕਿ ਸਾਡੇ ਸਾਥੀਆਂ ਨੇ ਬਾਰਡਰ ਤੇ ਮੋਰਚਾ ਲਾ ਦਿੱਤਾ ਸੀ, ਅਸੀਂ ਉਹ ਮੋਰਚਾ ਕਮਜ਼ੋਰ ਨਹੀਂ ਕਰਨਾ ਚਾਹੁੰਦੇ। ਸਾਨੂੰ ਸਾਡੇ ਕੰਮ ਦਾ ਪਤਾ ਹੈ, ਅਸੀਂ ਇਲੈਕਸ਼ਨ ਨਹੀਂ ਲੜ ਰਹੇ, ਅਸੀਂ ਕਿਸਾਨਾਂ ਦੀਆਂ ਮੰਗਾਂ ਲਈ ਪਹਿਲਾਂ ਵੀ ਲੜਦੇ ਸੀ, ਹੁਣ ਵੀ ਲੜਦੇ ਹਾਂ, ਫੇਰ ਵੀ ਲੜਾਂਗੇ। ਸਾਨੂੰ ਪਤਾ ਹੈ ਵੀ ਕਿਹੜਾ ਮੋਰਚਾ ਅਸੀਂ ਕਦੋਂ ਲਾਉਣਾ ਸੀ। ਇੱਕ ਮੋਰਚੇ ਨੂੰ ਕਮਜ਼ੋਰ ਕਰਨ ਵਾਸਤੇ ਦੂਜਾ ਮੋਰਚਾ ਨਹੀਂ ਸੀ ਲਾਉਣਾ ਚਾਹੁੰਦੇ। ਇਹ ਸਾਡੇ ਮੂੰਹ 'ਚ ਗੱਲ ਨਾ ਪਾਉਣ। ਤੀਸਰੀ ਗੱਲ ਇੱਕ ਇਹ ਵੀ ਮੈਨੂੰ ਸਾਨੂੰ ਮਹਿਸੂਸ ਹੁੰਦੀ ਹੈ ਵੀ ਅੱਜ ਭਾਜਪਾ ਵਾਲੇ ਜਿੱਦਾਂ ਜਿੱਦਾਂ ਦਾ ਬਿਹੇਵੀਅਰ ਉਹਨਾਂ ਦਾ ਹੈਗਾ, ਅਸੀਂ ਇਲੈਕਸ਼ਨ ਕਮਿਸ਼ਨ ਨੂੰ ਮਿਲ ਕੇ ਗੱਲ ਕਹੀ ਸੀ, ਉਹਨਾਂ ਨੇ ਪਹਿਲਾਂ ਉਹ ਮਿਲੇ, ਉਹਦੇ ਜਵਾਬ 'ਚ ਅਸੀਂ ਕਮਿਸ਼ਨ ਨੂੰ ਕਹਿ ਕੇ ਆਏ ਵੀ ਸਾਡਾ ਸਾਰਾ ਸਵਾਲ ਕਰਨ ਦਾ ਪ੍ਰੋਗਰਾਮ ਟੋਟਲੀ ਪੀਸਫੁਲ ਹੋਏਗਾ, ਅਸੀਂ ਕਿਤੇ ਵਾਇਲੈਂਟ ਨਹੀਂ ਹੋਵਾਂਗੇ, ਸਵਾਲ ਕਰਨਾ ਸਾਡਾ ਅਧਿਕਾਰ ਹੈ। ਡੈਮੋਕ੍ਰੇਸੀ ਦੇ ਵਿੱਚ ਲੋਕਾਂ ਨੂੰ ਉਹਨਾਂ ਨੇ ਆਪਣਾ ਨੁਮਾਇੰਦਾ ਚੁਣਨਾ ਹੈ, ਉਹਨਾਂ ਨੂੰ ਅਧਿਕਾਰ ਹੈ ਸਵਾਲ ਕਰਨ, ਪੁੱਛਣ ਵੀ ਉਹਨਾਂ ਦੀ ਕੀ ਪਾਲਿਸੀ ਹੈ।
ਪਰ ਹੁੰਦਾ ਇਹ ਹੈ ਵੀ ਜਦੋਂ ਅਸੀਂ ਸਵਾਲ ਕਰਨਾ ਹੁੰਦਾ, ਇਹਨਾਂ ਦੇ ਕੈਂਡੀਡੇਟ ਆਉਂਦੇ ਆ, ਪਹਿਲੀ ਕੋਸ਼ਿਸ਼ ਹੁੰਦੀ ਆ ਉਹਨਾਂ ਦੀ ਵੀ ਅਸੀਂ ਲੋਕਾਂ ਤੇ ਮਿੱਟੀ ਪਾ ਕੇ ਲੰਘ ਜਾਈਏ। ਉਹ ਰੁਕਦੇ ਹੀ ਨਹੀਂ ਤੇ ਰੋਕਣ ਵਾਸਤੇ ਅੱਗੇ ਘੇਰਨਾ ਪੈਂਦਾ, ਤੇ ਜਦੋਂ ਘੇਰਦੇ ਨੇ ਤਾਂ ਜਿਹੜੇ ਇਹਨਾਂ ਦੇ ਨਾਲ ਸੋ ਕਾਲਡ ਵਰਕਰਸ ਹੁੰਦੇ ਨੇ, ਜਿਹਨਾਂ ਨੂੰ ਵਰਕਰ ਕਹਿੰਦੇ ਆ, ਉਹ ਖਰੂਦੀ ਕਿਸਮ ਦੇ ਲੋਕ ਨੇ। ਉਹ ਜਦੇ ਸਾਡੇ ਬੰਦਿਆਂ ਨਾਲ ਧੱਕਾ ਮੁੱਕੀ ਕਰਨਾ ਸ਼ੁਰੂ ਕਰ ਦਿੰਦੇ ਨੇ ਤੇ ਪੁਲਿਸ ਉਹਨਾਂ ਦੀ ਮਦਦ ਤੇ ਆ ਜਾਂਦੀ ਹੈ। ਇਸ ਤਰ੍ਹਾਂ ਇਹ ਖੁਦ ਹਾਲਾਤ ਖਰਾਬ ਕਰਦੇ ਨੇ। ਸਾਡਾ ਕੋਈ ਮਨਸ਼ਾ ਨਹੀਂ। ਅੱਜ ਵੀ ਤੁਹਾਡੇ ਰਾਹੀਂ ਆਪਣੇ ਸਾਰੇ ਕੇਡਰ ਨੂੰ ਇਹ ਹਦਾਇਤ ਕਰਦੇ ਹਾਂ ਕਿ ਸਾਡਾ ਸਵਾਲ ਕਰਨ ਦਾ ਤਰੀਕਾ ਵੀ ਟੋਟਲੀ ਪੀਸਫੁਲ, ਵਾਇਲੈਂਸ ਦੇ ਨੇੜੇ ਤੇੜੇ ਵੀ ਨਹੀਂ ਜਾਣਾ। ਜੇ ਕੋਈ ਉਕਸਾਵੇ ਵੀ ਤਾਂ ਤਾਂ ਵੀ ਉਕਸਾਹਟ 'ਚ ਨਹੀਂ ਆਉਣਾ। ਇਹ ਸਾਡਾ ਫੈਸਲਾ ਹੈ, ਪਰ ਸਵਾਲ ਅਸੀਂ ਜ਼ਰੂਰ ਕਰਾਂਗੇ। ਤੇ ਹੁਣ ਤੁਹਾਡੇ ਸਾਹਮਣੇ ਹਰਿੰਦਰ ਇੱਕ ਅਗਲਾ ਮੁੱਦਾ ਇਹ ਰੱਖੋ।
ਜਿਵੇਂ ਅਸੀਂ ਗਿਆਰਾਂ ਸਵਾਲ ਭਾਜਪਾ ਨੂੰ ਬਣਾਏ ਸੀ, ਉਸੇ ਤਰ੍ਹਾਂ ਗਿਆਰਾਂ ਸਵਾਲ ਅਸੀਂ ਅੱਜ ਆਪ ਨੂੰ ਬਣਾਏ ਨੇ। ਉਹ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਵੀ ਉਹਨਾਂ ਤੋਂ ਵੀ ਅਸੀਂ ਆਉਣ ਵਾਲੇ ਦਿਨਾਂ 'ਚ ਗਿਆਰਾਂ ਸਵਾਲ ਜਿਹੜੇ ਆ ਪਿੰਡਾਂ ਦੇ ਵਿੱਚ ਪੁੱਛਾਂਗੇ। ਨੰਬਰ ਇੱਕ, ਲੰਪੀ ਪਸ਼ੂਆਂ ਦੀ ਜਿਹਨੂੰ ਲੰਬੀ ਸਕਿਨ ਪਈ ਸੀ ਬਿਮਾਰੀ, ਉਹਦਾ ਮੁਆਵਜ਼ਾ ਕਿਉਂ ਨਹੀਂ ਦਿੱਤਾ? ਨੰਬਰ ਦੋ, ਹੜ੍ਹਾਂ ਦਾ ਮੁਆਵਜ਼ਾ ਕਿਉਂ ਨਹੀਂ ਦਿੱਤਾ? ਨੰਬਰ ਤਿੰਨ, ਗੜੇਮਾਰੀ ਦਾ ਮੁਆਵਜ਼ਾ ਕਿਉਂ ਨਹੀਂ ਦਿੱਤਾ? ਨੰਬਰ ਚਾਰ, ਕਿਸਾਨੀ ਅੰਦੋਲਨ ਦੌਰਾਨ ਸ਼ਹੀਦ ਪਰਿਵਾਰਾਂ ਨੂੰ ਨੌਕਰੀਆਂ ਨਹੀਂ ਦਿੱਤੀਆਂ ਗਈਆਂ। ਨੰਬਰ ਪੰਜ, ਡੈਮ ਸੇਫਟੀ ਐਕਟ ਦਾ ਵਿਰੋਧ ਕਿਉਂ ਨਹੀਂ ਕੀਤਾ? ਨੰਬਰ ਛੇ, ਗੰਨੇ ਦੀ ਬਕਾਇਆ ਰਾਸ਼ੀ ਜੋ ਅੱਜ ਤੱਕ ਜਾਰੀ ਹੈ, ਕਿਉਂ ਨਹੀਂ ਜਾਰੀ ਕੀਤੀ ਗਈ? ਨੰਬਰ ਸੱਤ, ਔਰਤਾਂ ਨੂੰ ਹਜ਼ਾਰ ਰੁਪਏ ਕਿਉਂ ਨਹੀਂ ਦਿੱਤੇ ਗਏ? ਨੰਬਰ ਅੱਠ, ਨਸ਼ੇ ਬੰਦ ਕਰਨ ਲਈ ਤੁਸੀਂ ਕੀ ਕੀਤਾ? ਨੰਬਰ ਨੌ, ਅਵਾਰਾ ਪਸ਼ੂਆਂ ਦਾ ਕੀ ਹੱਲ ਕੀਤਾ? ਨੰਬਰ ਦਸ, ਮੂੰਗੀ ਦੀ ਐਮਐਸਪੀ ਤੁਸੀਂ ਕਹਿੰਦੇ ਸੀ ਉਹ ਨਹੀਂ ਦਿੱਤੀ, ਖਰੀਦ ਕਿਉਂ ਨਹੀਂ ਕੀਤੀ? ਤੇ ਸਾਰੀਆਂ ਫਸਲਾਂ ਤੇ ਐਮਐਸਪੀ ਦੀ ਵੀ ਤੁਸੀਂ ਗੱਲ ਸੀ, ਉਹ ਕਿਉਂ ਨਹੀਂ ਕੀਤੀ? ਨੰਬਰ ਗਿਆਰਾਂ, ਖੇਤੀ ਨੀਤੀ ਕਿਉਂ ਨਹੀਂ ਤੁਸੀਂ ਬਣਾਈ? ਤੁਸੀਂ ਕਹਿੰਦੇ ਸੀ ਦੋ ਮਹੀਨੇ 'ਚ, ਤਿੰਨ ਮਹੀਨੇ 'ਚ ਖੇਤੀ ਨੀਤੀ ਅਸੀਂ ਬਣਾ ਦੇਵਾਂਗੇ, ਪਰ ਉਹ ਵੀ ਨਹੀਂ ਬਣਾਈ। ਅਸੀਂ ਤਿੰਨ ਦਿਨ ਚੰਡੀਗੜ੍ਹ ਅੰਦੋਲਨ ਕੀਤਾ ਸੀ, ਤਿੰਨ ਦਿਨ ਬਾਰਾਂ ਮੰਗਾਂ ਤੇ ਵੀ ਸਾਡੀ ਸਹਿਮਤੀ ਹੋਈ ਸੀ, ਉਹਨਾਂ ਚੋਂ ਵੀ ਕੋਈ ਮੰਗਾਂ ਜਿਹੜੀਆਂ ਉਹ ਸਾਡੀਆਂ ਤੁਸੀਂ ਨਹੀਂ ਸਾਨੂੰ ਦਿੱਤੀਆਂ, ਕੋਈ ਐਲਾਨ ਨਹੀਂ ਕੀਤੇ। ਇਹ ਅਸੀਂ ਆਪ ਵੱਲੋਂ ਵੀ ਜਿਹੜੇ ਸਵਾਲ ਨੇ ਬਣਾਏ ਜਾਵਾਂਗੇ। ਦੂਸਰਾ, ਸਾਡੇ ਤੇ ਇੱਕ ਹੋਰ ਅਟੈਕ ਜਿਹੜਾ ਇਹਨਾਂ ਦੇ ਹੰਸ ਰਾਜ ਹੰਸ ਨੇ, ਜਿਹੜੇ ਲੋਕ ਸਭਾ ਮੈਂਬਰ ਨੇ, ਉਹਨਾਂ ਨੇ ਵੀ ਸਾਡੇ ਤੇ ਕੀਤਾ। ਤੇ ਉਹਨਾਂ ਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਤੁਸੀਂ ਜਦ ਲੋਕ ਸਭਾ ਮੈਂਬਰ ਪਿਛਲੇ ਪੰਜ ਸਾਲ ਰਹੇ ਹੋ, ਤੁਸੀਂ ਕੀ ਕੀਤਾ? ਕੋਈ ਵੀਡੀਓ ਦਿਖਾ ਦਿਓ ਕਿਸਾਨਾਂ ਦੇ ਹੱਕ ਲਈ। ਅੱਜ ਕਹਿੰਦੇ ਆ ਜੀ ਮੈਂ ਕਿਸਾਨ ਮਜ਼ਦੂਰ ਦੇ ਹੱਕ ਲਈ ਲੜੂੰਗਾ, ਮੈਂ ਮਜ਼ਦੂਰ ਹਾਂ।
ਉਹ ਕੋਈ ਇੱਕ ਵੀਡੀਓ ਸਾਨੂੰ ਦਿਖਾ ਦੇਣ, ਕੋਈ ਇੱਕ ਮੰਗ ਉਹਨਾਂ ਨੇ ਉੱਠ ਕੇ ਉੱਥੇ ਮੰਗੀ ਹੋਵੇ ਵੀ ਆ ਕਿਸਾਨਾਂ ਨੂੰ ਚਾਹੀਦਾ, ਇਹ ਗਰੀਬਾਂ ਨੂੰ, ਇਹ ਮਜ਼ਦੂਰਾਂ ਨੂੰ ਹੱਕ 'ਚ ਕੋਈ ਗੱਲ ਕੀਤੀ ਹੋਵੇ। ਦੂਸਰਾ, ਉਹ ਕਹਿੰਦੇ ਆ ਵੀ ਗਰੀਬ ਆਦਮੀਆਂ ਨੂੰ ਮੈਨੂੰ ਤੰਗ ਕਰ ਰਹੇ ਆ। ਇੱਕ ਕਰੋੜ ਦੀ ਉਹ ਕਾਰ ਲਈ ਫਿਰਦੇ ਆ, ਬਾਰਾਂ ਕਰੋੜ ਦੀ ਉਹਨਾਂ ਕੋਲ ਕੋਠੀ ਆ। ਜਿੰਨੇ ਉਮੀਦਵਾਰ ਉੱਥੇ ਖੜੇ ਨੇ ਉਹ ਸਾਰਿਆਂ ਨਾਲੋਂ ਅਮੀਰ ਨੇ। ਮੈਨੂੰ ਤਾਂ ਲੱਗਦਾ ਜਿੰਨੇ ਪੰਜਾਬ 'ਚ ਖੜੇ ਅੱਧੇ ਅਮੀਰ ਉਮੀਦਵਾਰਾਂ ਨਾਲੋਂ ਅਮੀਰ ਹੋਣਗੇ, ਤੇ ਉਹ ਗਰੀਬ ਕਿੱਥੋਂ ਹੋ ਗਏ? ਗਰੀਬਾਂ ਦੀ ਗੱਲ ਕਿਉਂ ਨਹੀਂ ਕਰਨਗੇ? ਪਿਛਲੇ ਪੰਜ ਸਾਲਾਂ 'ਚ ਉਹਨਾਂ ਨੇ ਗਰੀਬਾਂ ਦੀ ਗੱਲ ਕਿਉਂ ਨਹੀਂ ਕੀਤੀ? ਹੁਣ ਕਿਵੇਂ ਕਰ ਲੈਣਗੇ ਗਰੀਬਾਂ ਦੀ ਗੱਲ? ਸਾਡਾ ਸ਼ਾਂਤਮਈ ਢੰਗ ਦੇ ਨਾਲ ਅਸੀਂ ਉਹਨਾਂ ਦਾ ਵਿਰੋਧ ਜਿਹੜਾ ਕਰਦੇ ਹਾਂ। ਫਿਰ ਕਹਿੰਦੇ ਜਿਹੜੇ ਇਹ ਆਉਣਗੇ ਜੁੱਤੀਆਂ ਮਾਰਾਂਗੇ, ਇੱਕ ਤਰੀਕ ਨੂੰ ਵੋਟਾਂ ਪਾਓ, ਦੋ ਨੂੰ ਮੈਂ ਦੇਖੂੰਗਾ। ਉਹ ਤੁਸੀਂ ਸਾਨੂੰ ਕੀ ਦੇਖ ਲਓਗੇ? ਅਸੀਂ ਪੰਜਾਬੀ ਹਾਂ, ਦੂਜੇ ਸਿੱਖ ਹਾਂ, ਸਾਨੂੰ ਦੇਖਣ ਵਾਲਾ ਕੋਈ ਨਹੀਂ ਬਣਿਆ। ਮੋਦੀ ਨੇ ਵੀ ਕਿਹਾ ਸੀ ਮੈਂ ਦੇਖੂੰਗਾ। ਮੋਦੀ ਨੇ ਬਥੇਰਾ ਕੋਈ ਸਾਡੇ ਲਈ ਕੀਤਾ, ਰੋੜੇ ਕੱਢੇ ਸਾਡੇ ਤੇ, ਗੋਲੀਆਂ ਵਰ੍ਹਾਈਆਂ, ਪਰ ਕੁਛ ਨਹੀਂ ਕਰ ਸਕਿਆ। ਆਖਰ ਨੂੰ ਗਲਤੀ ਮੰਨ ਕੇ ਉਹਨੇ ਤਿੰਨ ਕਾਲੇ ਕਾਨੂੰਨ ਵਾਪਸ ਲਏ ਸੀਗੇ। ਇਸ ਲਈ ਇਹੋ ਜਿਹੀਆਂ ਗੱਲਾਂ, ਮਾੜੀਆਂ ਹਰਕਤਾਂ ਇਹਨਾਂ ਲੋਕਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ। ਅਸੀਂ ਇਹ ਈਨ ਸਹਿਣ ਵਾਲੇ ਬੰਦੇ ਨਹੀਂ ਪੰਜਾਬੀ। ਪਿਆਰ ਨਾਲ ਕੁਛ ਕਰਵਾ ਲਓ, ਪਰ ਜੇ ਸਾਨੂੰ ਕੋਈ ਧੱਕੇ ਨਾਲ ਕਹੂਗਾ ਅਸੀਂ ਦਬਣ ਵਾਲੇ ਨਹੀਂ, ਅਸੀਂ ਵਿਰੋਧ ਕਰਾਂਗੇ। ਧੰਨਵਾਦ ਜੀ। ਹੁਣ ਹਰਮੀਤ ਸਿੰਘ ਕਾਦੀਆਂ ਅਗਲੀ ਗੱਲ।
ਜਿਹੜਾ ਆਪਣਾ ਪੰਜਾਬੀ ਸੂਬਾ ਐਸਕੇਐਮ ਇਹ ਸਮਝਦੀ ਆ ਵੀ ਇਹਦੇ 'ਚ ਸਭ ਤੋਂ ਵੱਧ ਭਾਈਚਾਰਕ ਸਾਂਝ ਆ। ਇਹ ਭਾਈਚਾਰਕ ਸਾਂਝ ਦਾ ਸਬੂਤ ਅੰਦੋਲਨ ਵੀ ਆ ਤੇ ਅਲੱਗ-ਅਲੱਗ ਲੱਗੇ ਹੋਏ ਮੋਰਚੇ, ਜਿੱਥੇ ਹਰ ਤਰ੍ਹਾਂ ਦਾ ਵਰਗ ਆ ਕੇ ਕਿਸਾਨਾਂ ਦਾ ਸਾਥ ਵੀ ਦਿੰਦਾ ਤੇ ਕਿਸਾਨ ਵੀ ਉਹਨਾਂ ਦੇ ਨਾਲ ਉਹਨਾਂ ਦੀ ਮੁਸ਼ਕਲਾਂ ਨਾਲ ਖੜਦੇ ਆ। ਜਿਹੜੀ ਵਿਰੋਧਤਾ ਦਰਜ ਕਰਨ ਦੀ ਗੱਲ ਕੀਤੀ ਗਈ ਐਸਕੇਐਮ ਵੱਲੋਂ, ਇੱਕੀ ਤਰੀਕ ਨੂੰ ਵੱਡਾ ਇਕੱਠ ਕਰਕੇ ਜਗਰਾਵੇਂ ਇਹਦੀ ਵਿਰੋਧਤਾ ਦਰਜ ਕੀਤੀ ਜਾਊਗੀ। ਜਿਹੜੇ ਸਵਾਲ ਪ੍ਰਸ਼ਨ ਕੈਂਡੀਡੇਟਸ ਬੋਲ ਰਹੇ ਨੇ, ਉਹ ਆਪਣੇ ਸਵਾਲਾਂ ਦੇ ਜਵਾਬ ਕਿਸੇ ਤਰੀਕੇ ਨਾਲ ਵੀ ਦਰਜ ਕਰਾ ਦੇਣ। ਅੱਜ ਜੇ ਮਾਣਯੋਗ ਬੀਜੇਪੀ ਦੇ ਪ੍ਰਧਾਨ ਨੇ ਇੱਥੇ ਸਵਾਲ ਕੀਤੇ, ਅੱਜ ਅਸੀਂ ਉਹਦੇ ਜਵਾਬ ਦੇ ਦਿੱਤੇ ਆ। ਉਹ ਆਪਣੀ ਸ਼ਬਦਾਵਲੀ ਨੂੰ ਚੰਗਾ ਰੱਖਦੇ ਹੋਏ ਅਗਲੇ ਆਨਸਰ ਜਦੋਂ ਮਰਜ਼ੀ ਦੇ ਸਕਦੇ ਆ। ਜਿਹਦਾ ਸਾਨੂੰ ਖਰਾਬ ਕਿਸਮ ਦੇ ਆਨਸਰ ਸਮਝਦੇ ਆ, ਤਾਂ ਅਸੀਂ ਤਾਂ ਲੌਜੀਕਲੀ ਉਹਨਾਂ ਨੂੰ ਕੁਐਸਚਨ ਪੁੱਛੇ ਆ ਤੇ ਲੌਜੀਕਲੀ ਉਹ ਆਪਣੇ ਆਨਸਰ ਦੇਣ, ਆਪਣੇ ਆਨਸਰ ਤੋਂ ਭੱਜਣ ਨਾ। ਉਹੀ ਲੋਕ ਉਹਨਾਂ ਨੂੰ ਪਿੰਡਾਂ 'ਚ ਪੁੱਛ ਰਹੇ ਨੇ। ਇੱਕੀ ਤਰੀਕ ਨੂੰ ਸਾਰਿਆਂ ਨੂੰ ਤੁਹਾਡੇ ਮਾਧਿਅਮ ਥਰੂ ਅਸੀਂ ਬੇਨਤੀ ਕਰਦੇ ਆ ਵੀ ਵੱਡੇ ਇਕੱਠ ਦੇ ਰੂਪ ਦੇ ਵਿੱਚ ਜਿਹੜੇ ਬੀਜੇਪੀ ਦੇ ਵਿਰੋਧ ਦੇ ਤੇ ਸਰਕਾਰਾਂ ਮੌਕੇ ਦੀਆਂ ਵਿਰੋਧ ਦੇ ਉੱਤੇ ਜਿਹੜੀਆਂ ਆਪਣੀ ਮੰਗਾਂ ਨੇ, ਉਹਦੇ ਵੱਡੇ ਇਕੱਠ ਆਪਾਂ ਇੱਕੀ ਤਰੀਕ ਨੂੰ ਜਗਰਾਵਾਂ 'ਚ ਲੈ ਕੇ ਜਾਈਏ, ਜਿੱਥੇ ਜਿਹੜੀ ਇਲੈਕਟੋਰਲ ਪੋਲਿਟਿਕਸ ਦਾ ਉਹਨੂੰ ਇਹ ਸਮਝ ਲੱਗੇ ਵੀ ਲੋਕ ਆਪਣੀ ਮੰਗਾਂ ਲਈ ਜਾਗਰੂਕ ਹੋ ਚੁੱਕੇ ਆ, ਆਪਣੀਆਂ ਮੰਗਾਂ ਨੂੰ ਮੁੱਖ ਰੱਖਦੇ ਅੱਗੇ ਆਉਣ ਵਾਲੇ ਸਮੇਂ 'ਚ ਵੋਟ ਪਾਉਣਗੇ। ਤੇ ਸਾਰੇ ਆਵਾਮ ਨੂੰ ਇਹ ਬੇਨਤੀ ਹੈ ਐਸਕੇਐਮ ਵੱਲੋਂ ਵੀ ਜਿਹੜਾ ਆਪਣਾ ਭਾਈਚਾਰਕ ਸਾਂਝ ਤੁਹਾਡੀ ਗਲੀ ਮੁਹੱਲੇ ਪਿੰਡਾਂ 'ਚ ਬਣਿਆ ਹੋਇਆ, ਉਹਨੂੰ ਆਹ ਇਲੈਕਸ਼ਨਾਂ ਖਾਤਰ ਖਰਾਬ ਨਾ ਕਰਨ ਤੇ ਸ਼ਾਂਤਪੂਰਨ ਵੀ ਆਪਣੀ ਵੋਟ ਪਾਉਣ।
ਇੱਕ ਬੇਨਤੀ ਮੈਂ ਹੋਰ ਕਰਨੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਅਸੀਂ ਇੱਥੇ ਜਿਹੜਾ ਦਿੱਲੀ ਅੰਦੋਲਨ ਹੈ ਉਹ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਆਲ ਪਾਰਟੀ ਮੀਟਿੰਗ ਸੱਦੀ ਸੀ ਐਸੇ ਹਾਲ ਵਿੱਚ। ਇਹਦੇ ਉਸ ਵੇਲੇ ਸੁਨੀਲ ਜਾਖੜ ਹੋਣੀ ਕਾਂਗਰਸ ਦੇ ਪ੍ਰਧਾਨ ਹੁੰਦੇ ਸੀ। ਸਾਰੀਆਂ ਪਾਰਟੀਆਂ ਦੇ ਵੱਡੇ ਲੀਡਰ ਉਸ ਸੈਮੀਨਾਰ ਦੇ ਵਿੱਚ, ਉਸ ਆਲ ਪਾਰਟੀ ਮੀਟਿੰਗ 'ਚ ਹਾਜ਼ਰ ਸੀ। ਸਾਰੀ ਗੱਲਬਾਤ ਅਖੀਰ ਵਿੱਚ ਜਾਖੜ ਸਾਹਿਬ ਨੂੰ ਮੈਂ ਟਾਈਮ ਦਿੱਤਾ ਸੀ, ਇਹ ਬੋਲੇ ਸੀ। ਇਹਨਾਂ ਦੇ ਮੈਂ ਸ਼ਬਦ ਜਾਖੜ ਸਾਹਿਬ ਨੂੰ ਯਾਦ ਕਰਾਉਣਾ। ਇਹਨਾਂ ਨੇ ਕਿਹਾ ਸੀ ਭਈ ਜਿਸ ਤਰ੍ਹਾਂ ਦੇ ਕਾਨੂੰਨ ਜਿਨ੍ਹਾਂ ਦਾ ਅੱਜ ਇੱਥੇ ਸੈਮੀਨਾਰ 'ਚ ਜ਼ਿਕਰ ਹੋਇਆ ਹੈ, ਜੇ ਇਕੱਠੇ ਹੋ ਕੇ ਰਾਜਨੀਤੀ ਤੋਂ ਉੱਪਰ ਉੱਠ ਕੇ ਇਕੱਠੇ ਹੋ ਕੇ ਨਾ ਲੜੇ ਸਾਰੇ ਪਾਰਟੀਆਂ ਵਾਲੇ, ਸਾਰੇ ਪੰਜਾਬੀ, ਤਾਂ ਘੱਟੋ ਘੱਟ ਪੰਜਾਬ ਨੇ ਨਹੀਂ ਬਚਣਾ। ਔਰ ਇਹ ਵੀ ਕਿਹਾ ਸੀ ਭਈ ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਵੀ ਤੁਸੀਂ ਸਾਨੂੰ ਸੱਦਾ ਦਿਓ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਲੜਾਈ ਕਰਾਂਗੇ। ਤੇ ਅਸੀਂ ਤਾਂ ਲੜਾਈ ਕਰਕੇ ਕਾਨੂੰਨ ਵਾਪਸ ਕਰਾ ਕੇ ਆ ਗਏ, ਤੇ ਮੋਢੇ ਨਾਲ ਮੋਢਾ ਸਾਡੇ ਨਾਲ ਅੱਜ ਤੱਕ ਜਾਖੜ ਸਾਹਿਬ ਨੇ ਤਾਂ ਲਾਇਆ ਨਹੀਂ। ਇੱਕ ਗੱਲ। ਦੂਸਰੀ, ਸਾਨੂੰ ਇਹ ਲੱਗਦਾ ਵੀ ਅੱਜ ਹੁਣ ਬੀਜੇਪੀ ਬੀਜੇਪੀ ਕੋਈ ਨਹੀਂ ਹੈ, ਇਹ ਹਾਈਬ੍ਰਿਡ ਹੋ ਗਈ। ਇਹਦੇ ਵਿੱਚ ਕਾਂਗਰਸ ਵੀ ਆ ਗਈ, ਅਕਾਲੀ ਦਲ ਵੀ ਆ ਗਿਆ, ਆਮ ਆਦਮੀ ਪਾਰਟੀ ਵੀ ਆ ਗਈ, ਸਾਰੀਆਂ ਪਾਰਟੀਆਂ ਦਾ ਮਿਲ ਗੋਭਾ ਜਿਹਾ ਇਹ ਇਸ ਤਰ੍ਹਾਂ ਦੀ ਪਾਰਟੀ ਬਣ ਗਈ ਜਿਹੜੀ ਮਿਕਸਡ ਬਰੀਡ ਜੀ ਹੈ। ਤੇ ਉਹਨਾਂ ਨੂੰ ਉਹ ਕੋਈ ਆਪੋ ਵਿੱਚ ਹੀ ਉਹਨਾਂ ਦੇ ਸੁਭਾਅ ਨਹੀਂ ਹਾਲੇ ਮਿਲੇ। ਇਦਾਂ ਦਾ ਜਦੋਂ ਆਪੋ ਵਿੱਚ ਹੀ ਇਕੱਠੇ ਹੋਏ, ਫਿਰ ਟਾਈਮ ਨਹੀਂ ਮਿਲਿਆ ਹਾਲੇ ਆਪੋ ਵਿੱਚ ਹੀ ਕੋਹੀਨ ਬਣਾਉਣ ਵਾਸਤੇ, ਆਪੋ ਵਿੱਚ ਹੀ ਸਾਂਝ ਬਣਾਉਣ ਵਾਸਤੇ ਇਹਨਾਂ ਨੂੰ ਸਮਾਂ ਨਹੀਂ ਮਿਲਿਆ। ਤੇ ਕੋਈ ਕੁਛ ਬੋਲੀ ਜਾਂਦਾ, ਕੋਈ ਕੁਛ ਬੋਲੀ ਜਾਂਦਾ। ਇੱਕ ਤਰ੍ਹਾਂ ਦੀ ਇਨਡਿਸਿਪਲਿਨਡ ਫੌਜ ਹੈ ਜਿਹੜੀ ਆਪਣੇ ਆਪ ਨੂੰ ਹੁਕਮਰਾਨ ਸਮਝਦੀ ਹੈ, ਲੋਕਾਂ ਨੂੰ ਰਿਆਇਆ ਸਮਝਦੀ ਹੈ, ਤੇ ਇਸੇ ਕਰਕੇ ਉਹਨਾਂ ਨੂੰ ਸਾਡੇ ਸਵਾਲ ਅਜੀਬ ਲੱਗਦੇ ਨੇ, ਇਹਦਾ ਉਹ ਜਵਾਬ ਦੇਣਾ ਨਹੀਂ ਚਾਹੁੰਦੇ। ਸਾਨੂੰ ਅਫਸੋਸ ਹੈ ਵੀ ਸਾਡੇ ਗਿਆਰਾਂ ਸਵਾਲਾਂ ਦਾ ਜਵਾਬ ਦਿੰਦੇ ਸਾਨੂੰ ਖੁਸ਼ੀ ਹੁੰਦੀ। ਜੇ ਪਾਰਟੀ ਦਾ ਸਟੇਟ ਪ੍ਰੈਜ਼ੀਡੈਂਟ ਆਪਣੀ ਪੂਰੀ ਫੌਜ ਨਾਲ ਬਿਠਾ ਕੇ ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਵੀ ਸਵਾਲ ਦਾ ਜਵਾਬ ਨਹੀਂ ਦਿੰਦਾ, ਤੇ ਪੰਜਾਬ ਦੇ ਲੋਕ ਇਹਦੇ ਮਾਅਨੇ ਕੀ ਕੱਢਣ? ਇਹ ਲੋਕਾਂ ਨੂੰ ਸੋਚਣਾ ਪਏਗਾ। ਅਸੀਂ ਤੇਰਾਂ ਮਹੀਨੇ ਉੱਥੇ ਬੈਠੇ ਅੰਦੋਲਨ 'ਚ, ਸਰਕਾਰ ਇਹਨਾਂ ਦੀ ਸੀ, ਸਵਾਲ ਕਿਤੇ ਕਰੀਏ ਘੁੱਦੇ ਤੇ ਇਹਨਾਂ ਤੇ ਹੀ ਹੋਣਗੇ। ਪੰਜਾਬ ਸਰਕਾਰ ਨਾਲ ਜੋ ਕੁਝ ਸੰਬੰਧਿਤ ਆ, ਹਰਮੀਤ ਸਿੰਘ ਹਰਿੰਦਰ ਸਿੰਘ ਨੇ ਅੱਜ ਉਹ ਸਵਾਲ ਪੜ੍ਹ ਕੇ ਸੁਣਾਤੇ, ਉਹ ਵੀ ਸਾਡੇ ਲੋਕ ਸਵਾਲ ਕਰ ਰਹੇ ਨੇ। ਇੱਥੇ ਪੰਜਾਬ ਵਿੱਚ ਰਾਜ ਕਰਨ ਵਾਲੀ ਪਾਰਟੀ ਤੇ ਵੀ ਸਵਾਲ ਕਰ ਰਹੇ ਹਾਂ, ਜਿਨ੍ਹਾਂ ਦਾ ਕੇਂਦਰ ਵਿੱਚ ਰਾਜ ਭਾਗ ਸੀ ਉਹਨਾਂ ਤੇ ਵੀ ਸਵਾਲ ਕਰ ਰਹੇ ਹਾਂ, ਤੇ ਸਵਾਲ ਕਰਨਾ ਸਾਡਾ ਅਧਿਕਾਰ ਹੈ। ਅਫਸੋਸ ਇਹ ਹੈ ਵੀ ਇਹ ਇਹਨਾਂ ਦੀ ਜਿਹੜੀ ਰੁਚੀ ਸੀ ਉਹ ਅਨਡੈਮੋਕ੍ਰੈਟਿਕ ਹੀ ਨਹੀਂ, ਡਿਕਟੇਟਰਾਂ ਵਾਲੀ ਰੁਚੀ ਸੀ। ਡਿਕਟੇਟਰਾਂ ਵਾਂਗ ਪੇਸ਼ ਆਏ, ਲੋਕਾਂ ਨੂੰ ਭੁੱਲ ਗਏ ਵੀ ਇਹ ਲੋਕ ਇਸ ਦੇਸ਼ ਦੇ ਨੇ, ਸਾਡੇ ਵੋਟਰ ਨੇ। ਤੇਰਾਂ ਮਹੀਨੇ ਉੱਥੇ ਬਿਠਾ ਕੇ ਰੱਖਣਾ, ਸਵਾ ਸੱਤ ਸੌ ਕਿਸਾਨਾਂ ਨੂੰ ਸ਼ਹੀਦ ਕਰ ਦੇਣਾ, ਤੇ ਸਾਹਮਣੇ ਲੋਕਾਂ ਦੇ ਮੈਂ ਇੱਕ ਕੇਸ ਦੀ, ਸ਼ੁਭਕਰਨ ਵਾਲੇ ਕੇਸ ਦੀ ਜਾਂਚ ਹੋ ਰਹੀ ਹੈ। ਮੈਂ ਉਸ ਜੱਜ ਨੂੰ ਸਵਾਲ ਕੀਤਾ ਸੀ, ਜੀ ਮੈਨੂੰ ਦੱਸਿਓ, ਮੇਰਾ ਡੈਮੋਕ੍ਰੈਟਿਕ ਰਾਈਟ ਹੈ ਪੀਸਫੁਲ ਪ੍ਰੋਟੈਸਟ ਕਰਨ ਦਾ? ਕਹਿੰਦੇ ਹਾਂ। ਮੈਂ ਦਿੱਲੀ ਜਾਣਾ ਚਾਹੁੰਦਾ, ਕਿਸੇ ਨੂੰ ਡਿਸਟਰਬ ਨਹੀਂ ਕਰਦਾ, ਨੈਸ਼ਨਲ ਹਾਈਵੇ ਦੇ ਉੱਤੇ ਜਾਣਾ ਹੈ ਤੇ ਮੇਰਾ ਜਾਣ ਦਾ ਅਧਿਕਾਰ ਹੈ? ਹਾਂ। ਮੈਂ ਕਿਹਾ ਦਿੱਲੀ ਮੇਰੀ ਰਾਜਧਾਨੀ ਹੈ, ਉੱਥੇ ਜਾਣਾ ਚਾਹੁੰਦਾ, ਜਾ ਸਕਦਾ? ਹਾਂ। ਤੇ ਜੇ ਮੈਂ ਕਾਨੂੰਨ ਤੋੜਾਂ, ਪੁਲਿਸ ਮੈਨੂੰ ਗ੍ਰਿਫਤਾਰ ਕਰ ਸਕਦੀ ਹੈ? ਕਰ ਸਕਦੀ ਹੈ। ਤੇ ਮੈਂ ਕਿਹਾ ਜੇ ਅਸੀਂ ਨੈਸ਼ਨਲ ਹਾਈਵੇ ਬਲੌਕ ਕਰ ਦਈਏ ਤਾਂ ਸਾਡੇ ਤੇ ਨੈਸ਼ਨਲ ਹਾਈਵੇ ਐਕਟ ਵਿੱਚ ਪਰਚਾ ਦਰਜ ਹੁੰਦਾ ਹੈ। ਕੇਂਦਰ ਦੀ ਸਰਕਾਰ ਨੇ ਪਹਿਲਾਂ ਤੇ ਹੁਣ ਹਰਿਆਣੇ ਦੀ ਸਰਕਾਰ ਨੇ ਇਸ ਤਰ੍ਹਾਂ ਕਿੱਲ ਗੱਡੇ ਸੱਤ ਸੱਤ ਲੇਅਰ ਦੇ ਵਿੱਚ ਬੈਰੀਕੇਡ ਖੜੇ ਕੀਤੇ ਤੇ ਪੰਜਾਬ ਦਾ ਦੋ ਵਾਰੀ, ਇੱਕ ਵਾਰੀ ਭਜਨ ਲਾਲ ਹਕੂਮਤ ਵੇਲੇ, ਦੂਜੀ ਵਾਰੀ ਹੁਣ ਖੱਟਰ ਹਕੂਮਤ ਨੇ ਇਸ ਤਰ੍ਹਾਂ ਸਾਰੀ ਸਾਰੇ ਦੇਸ਼ ਨਾਲੋਂ ਕਨੈਕਸ਼ਨ ਕੱਟਤਾ, ਜਿਵੇਂ ਇੱਥੇ ਫੋਰਨਰ ਵਸਦੇ ਹੋਣ, ਪੰਜਾਬੀ ਇਸ ਦੇਸ਼ ਦਾ ਹਿੱਸਾ ਨਾ ਹੋਣ। ਔਰ ਇਸ ਤਰ੍ਹਾਂ ਉਹਨਾਂ ਤੇ ਜਿਹੜਾ ਟੀਅਰ ਗੈਸ ਛੱਡੀ ਗਈ, ਜਿਹੜੇ ਢੰਗ ਨਾਲ ਅੰਨ੍ਹੇਵਾਹ ਟੀਅਰ ਗੈਸ ਛੱਡੀ, ਉਹਨਾਂ ਤੇ ਗੋਲੀਆਂ ਵਰ੍ਹਾਈਆਂ, ਉਹ ਇਸ ਤਰ੍ਹਾਂ ਕੀਤਾ ਜਿਵੇਂ ਕਿਤੇ ਪਾਕਿਸਤਾਨ ਦੀ ਫੌਜ ਨਾਲ ਲੜਾਈ ਹੁੰਦੀ ਹੋਵੇ। ਤੇ ਫਿਰ ਇੱਥੇ ਦੇ ਲੋਕ ਜਿਹੜੇ ਇਸ ਦੇਸ਼ ਦੇ ਵਾਸੀ ਨੇ ਤੇ ਮਾਲਕ ਨੇ, ਅਸਲੀ ਇੱਥੇ ਦੇ ਵੋਟਰ ਨੇ, ਜਿਨ੍ਹਾਂ ਨੇ ਹਕੂਮਤ ਚੁਣਨੀ ਹੈ, ਉਹਨਾਂ ਨੂੰ ਸਵਾਲ ਕਰਨ ਦਾ ਅਧਿਕਾਰ ਹੈ, ਉਹਨੂੰ ਇਹ ਇਨਕਾਰ ਨਹੀਂ ਕਰ ਸਕਦੇ। ਜੇ ਇਹਨਾਂ ਨੂੰ ਲੱਗਦਾ ਹੈ ਵੀ ਉਹ ਕੋਈ ਕਨਸਟੀਟਿਊਸ਼ਨ ਤੋਂ ਬਾਹਰ ਗੱਲ ਕਰਦੇ ਆ, ਜਾਂ ਤਾਂ ਸਾਬਤ ਕਰਨ, ਜੇ ਨਹੀਂ ਜਵਾਬ ਦੇਣਾ ਬਾਹਰ ਹੋ ਜਾਣ ਚੋਣ ਅਖਾੜੇ ਚੋਂ। ਜੇ ਸਾਡੇ ਕੋਲੋਂ ਵੋਟਾਂ ਲੈਣੀ ਹੈ ਤਾਂ ਸਵਾਲ ਤਾਂ ਜਵਾਬ ਦੇਣੇ ਹੀ ਪੈਣਗੇ।
ਡਿਬੇਟ ਦਾ ਕਹਿ ਦੋ, ਕਦੋਂ ਮਰਜ਼ੀ ਤਿਆਰ ਆ।
ਓਪਨ ਡਿਬੇਟ ਕਰਨ ਲਈ ਅਸੀਂ ਹਮੇਸ਼ਾ ਤਿਆਰ ਹਾਂ, ਜਦੋਂ ਮਰਜ਼ੀ ਜਾਖੜ ਸਾਹਿਬ ਕਹਿਣ, ਅਸੀਂ ਕੋਈ ਵੀ ਦਿਨ ਉਹਨਾਂ ਨਾਲ ਰੱਖ ਲਾਂਗੇ। ਜਿਹੜਾ ਉਹਨਾਂ ਨੂੰ ਜਿਹੜਾ ਉਹ ਜਿਹੜਾ ਉਹਨਾਂ ਨੇ ਸਾਨੂੰ ਦੱਸਣਾ ਵੀ ਕਿਸ ਦਿਨ, ਕਿਸ ਕਿਸ ਜਗ੍ਹਾ ਤੇ ਕਿਹੜੀ ਤਾਰੀਖ ਨੂੰ, ਉਹ ਜਿੱਥੇ ਕਹਿਣਗੇ ਅਸੀਂ ਉੱਥੇ ਡਿਬੇਟ ਕਰਨ ਲਈ ਪਹੁੰਚ ਜਾਵਾਂਗੇ।
ਸੱਦਾ ਦਿੰਦੇ ਹਾਂ ਤੇ ਟਾਈਮ ਉਹ ਦੱਸ।
ਰਾਜੇਵਾਲ ਸਾਹਿਬ, ਇੱਕ ਹੋਰ ਸੁਨੀਲ ਜਾਖੜ ਜੀ ਇਲਜ਼ਾਮ ਲਾਉਂਦੇ ਨਜ਼ਰ ਆ ਰਹੇ ਨੇ ਕਿ ਕਿਸਾਨ ਬੀਜੇਪੀ ਦਾ ਵਿਰੋਧ ਕਰਨ ਪਰ ਵਪਾਰੀਆਂ ਨਾਲ ਉਲਝ ਰਹੇ ਨੇ। ਰਾਮਪੁਰ ਪੁਲਾ ਦੇ ਅ, ਰਾਮਪੁਰ ਅ, ਜਿਹੜਾ ਰਾਮਪੁਰਾ ਪੁਲ, ਉਹਦੇ ਵਿੱਚ ਪੁਲਿਸ ਨਾਲ ਵੀ ਟਕਰਾਵ ਕੀਤਾ ਕਿਸਾਨਾਂ ਨੇ।
ਉਹ ਇੰਡੀਵਿਜੂਅਲ ਕੇਸ ਹੈ, ਉਹਦੇ ਨਾਲ ਐਸਕੇਐਮ ਦਾ ਸੰਬੰਧ ਨਹੀਂ। ਅਸੀਂ ਹੁਣੇ ਤੁਹਾਡੇ ਸਾਹਮਣੇ ਕਿਹਾ ਵੀ ਅਸੀਂ ਇਸ ਤਰ੍ਹਾਂ ਦੇ ਵਰਤਾਰੇ ਵਿੱਚ ਬਿਲਕੁਲ ਸ਼ਾਮਲ ਨਹੀਂ, ਅਸੀਂ ਇਹਨੂੰ ਇਹਨੂੰ ਰੈਕਗਨਾਈਜ਼ ਨਹੀਂ ਕਰਦੇ।
ਉਹ ਕਹਿੰਦੇ ਕਿ
ਉਹ ਉਹਨਾਂ ਦੇ ਕਹਿਣ ਤੇ ਛੱਡੋ, ਅਸੀਂ ਇਸ ਵਰਤਾਰੇ ਨੂੰ ਅਪਰੂਵ ਨਹੀਂ ਕਰਦੇ।
ਉਹ ਕਹਿੰਦੇ ਕਿਸੇ
ਸਾਡਾ ਪਿਛਲੇ ਅੰਦੋਲਨ ਵਿੱਚ ਵੀ, ਇਸ ਅੰਦੋਲਨ 'ਚ ਵੀ ਸਾਡੇ ਸਾਰਾ ਭਾਈਚਾਰਕ ਸਾਂਝ ਹੀ ਨਹੀਂ ਰਹੀ। ਜਿੰਨਾ ਸਾਨੂੰ ਸਾਥ ਮਿਲਿਆ ਸ਼ਹਿਰਾਂ ਚੋਂ, ਪਿੰਡਾਂ ਚੋਂ, ਹਰ ਵਰਗ ਤੋਂ, ਉਹ ਆਪਣੇ ਆਪ ਵਿੱਚ ਲਾਮਿਸਾਲ ਹੈ। ਅਸੀਂ ਉਹ ਕਿਸੇ ਕੀਮਤ ਤੇ ਆਪਣਾ ਭਾਈਚਾਰਾ ਤੋੜਨ ਨੂੰ ਤਿਆਰ ਨਹੀਂ।
ਰਾਜੇਵਾਲ ਸਾਹਿਬ, ਉਹ ਕਹਿੰਦੇ ਕਿ ਤੁਸੀਂ ਚਾਹੇ ਸਾਡਾ ਵਿਰੋਧ ਕਰੋ, ਮਤਲਬ ਬੀਜੇਪੀ ਦਾ, ਚਾਹੇ ਉਹ ਤੁਸੀਂ ਉਹਦਾ ਵਿਰੋਧ ਵੀ ਕਰੋ, ਪਰ ਘੱਟੋ ਘੱਟ ਤੁਸੀਂ ਕਿਸੇ ਇੱਕ ਪਾਰਟੀ ਦੇ ਨਾਲ ਜੁੜ ਜਾਓ, ਓਪਨ ਡਾਇਸ ਤੇ ਆ ਜਾਓ ਤੇ ਕਹੋ, ਖੁੱਲ ਕੇ ਕਹੋ, ਸਮਰਥਨ ਕਰ ਦਿਓ ਕਿਸੇ ਪਾਰਟੀ ਨੂੰ ਔਰ ਖੁੱਲ ਕੇ ਕਰੋ, ਤਾਂ ਕਿ ਆਪਣੇ ਤੁਹਾਡੇ ਜਿਹੜੇ ਨੁਮਾਇੰਦੇ ਨੇ ਐਮਪੀ ਬਣ ਕੇ ਜਾਣ ਔਰ ਉਹ ਜਾ ਕੇ ਤੁਹਾਡੀ ਨੁਮਾਇੰਦਗੀ ਕਰਨ।
ਸਮਰਥਨ ਕਰ ਦਿਓ ਕਿਸੇ ਪਾਰਟੀ ਦਾ।
ਤੁਸੀਂ ਤਾਂ ਤੁਸੀਂ ਦੇ ਲਓ, ਫਿਰ ਮੈਂ ਬਾਅਦ ਚ ਕਰੂੰ।
ਮੈਂ ਥੋੜਾ ਵਿੱਚ ਇੰਟਰਫੇਰੈਂਸ ਕਰ ਰਿਹਾ ਪਰਮਿਸ਼ਨ ਲੈ ਕੇ ਰਾਜੇਵਾਲ ਸਾਹਿਬ ਦੀ। ਜਿਹੜਾ ਤੁਸੀਂ ਕੁਐਸਚਨ ਕੀਤਾ, ਉਹਦਾ ਜਿਹੜੀ ਆਵਾਮ ਆ, ਇਕੱਲੇ ਕਿਸਾਨ ਨਹੀਂ, ਇਕੱਲੇ ਐਸਕੇਐਮ ਨਹੀਂ, ਆਵਾਮ ਵੀ ਹੈਰਾਨ ਆ ਵੀ ਕਿਹਦਾ ਨਾਲ ਸਾਥ ਦਈਏ। ਜਦੋਂ ਕਿਸੇ ਦਾ ਸਾਥ ਦਿੰਨੇ ਆ, ਇੱਕ ਐਮਪੀ ਖੜਾ ਹੁੰਦਾ, ਉਹਦਾ ਸਾਥ ਦੇ ਦਿੰਨੇ ਆ, ਉਹ ਇੱਕ ਸਾਲ ਬਾਅਦ ਦੂਜੀ ਪਾਰਟੀ ਚਲੇ ਜਾਂਦਾ, ਤਾਂ ਲੋਕ ਆਪਣੇ ਕੰਮ ਕਰਾਉਣ ਉਸ ਕੋਲ ਜਾਂਦੇ ਆ ਤਾਂ ਉਹ ਕਹਿੰਦਾ ਤੁਸੀਂ ਉਸ ਪਾਰਟੀ ਨੂੰ ਫੋਨ ਵੋਟ ਦਿੱਤੀ ਸੀ, ਸਾਨੂੰ ਨਹੀਂ ਦਿੱਤੀ ਸੀ। ਜੇ ਉਸ ਪਾਰਟੀ ਕੋਲ ਜਾਂਦੇ ਆ, ਉਹ ਕਹਿੰਦੇ ਤੁਸੀਂ ਉਸ ਆਦਮੀ ਨੂੰ ਵੋਟ ਦਿੱਤੀ ਸੀ, ਸਾਨੂੰ ਨਹੀਂ ਦਿੱਤੀ ਸੀ। ਤਾਂ ਬਹੁਤ ਵੱਡਾ ਜਿਹੜਾ ਇਸ ਇਲੈਕਸ਼ਨ ਦੇ ਵਿੱਚ ਆਇਆ, ਜਿਹੜਾ ਪਾਰਟੀ ਛੱਡ ਕੇ ਦੂਜੇ ਚਲੇ ਜਾਣਾ, ਤਾਂ ਲੋਕ ਵੋਟ ਪਾਉਣ ਨੂੰ ਮਜਬੂਰ ਹੋਏ ਆ ਵੀ ਜਾਈਏ ਤਾਂ ਜਾਈਏ ਕਿਤੇ। ਇਕੱਲੇ ਐਸਕੇਐਮ ਨਹੀਂ, ਸਾਰੇ ਬੰਦੇ ਹੀ ਮਜਬੂਰ ਨੇ ਵੀ ਲੋਕ ਇੱਕ ਇਨਸਾਨ ਨੂੰ ਵੋਟ ਪਾਈ ਜਾਵੇ ਜਿਹੜੀ ਪਾਰਲੀਮੈਂਟ ਸਾਡੀ ਆਵਾਜ਼ ਉਠਾਊ, ਜਾਂ ਇੱਕ ਪਾਰਟੀ ਨੂੰ ਵੋਟ ਪਾਈ ਜਾਵੇ ਜਿਹੜੀ ਸਾਡੀ ਪਾਰਲੀਮੈਂਟ 'ਚ ਆਵਾਜ਼ ਉਠਾਊ।
ਮੇਰਾ ਜਾਖੜ ਸਾਹਿਬ ਦੇ ਇਸ ਸਵਾਲ ਦਾ ਜਵਾਬ ਹੈ, ਬਖਤੋਂ ਕੁੰਝੀ ਡੂਮਣੀ ਗਾਵੇ ਆਲ ਪਤਾਲ। ਉਹ ਲੀਹ ਤੋਂ ਲਹਿ ਗਏ ਤਾਂ ਇਹੋ ਜਿਹੀਆਂ ਗੱਲਾਂ ਕਰਦੇ ਆ।
ਅੱਛਾ ਰਾਜੇਵਾਲ ਸਾਹਿਬ, ਇੱਕ ਜਿਹੜਾ ਪਿਛਲੇ ਦਿਨਾਂ 'ਚ ਕਾਫੀ ਦੇਖ ਰਹੇ ਆ ਟਕਰਾਅ, ਚਾਹੇ ਉਹ ਕੈਂਡੀਡੇਟਸ ਦਾ ਵਿਰੋਧ ਹੋਵੇ ਜਾਂ ਕੁਝ ਹੋਰ, ਜਿਸ ਤਰ੍ਹਾਂ ਲੱਖੋਵਾਲ ਸਾਹਿਬ ਨੇ ਕਿਹਾ ਕਿ ਹੰਸ ਰਾਜ ਹੰਸ ਨੇ ਵੀ ਕਿਹਾ ਕਿ ਇੱਕ ਤਰੀਕ ਤੱਕ ਰਿਪੋਰਟ ਕਰ ਲਓ ਨਾਮ, ਉਸ ਤੋਂ ਬਾਅਦ ਦੋ ਤੋਂ ਬਾਅਦ ਫਿਰ ਦੇਖਿਓ ਸਾਰੇ ਇੱਥੇ ਹੀ ਆਉਣਗੇ, ਫਿਰ ਇਹਨਾਂ ਨੂੰ ਮੈਂ ਦੱਸੂਗਾ ਸਾਰਾ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਅਫਸੋਸਨਾਕ ਹੈ ਇੰਨੀ ਮਾੜੀ ਸੋਚ ਰੱਖਣਾ। ਅਸੀਂ ਤਾਂ ਕਿਸੇ ਦਾ ਇਦਾਂ ਦਾ ਇਦਾਂ ਦਾ ਵਿਰੋਧ ਕਰਨ ਦਾ ਕਦੇ ਸੋਚਿਆ ਨਹੀਂ। ਸਾਰੀ ਉਮਰ ਹੋ ਗਈ ਇਦਾਂ ਲੜਦੇ ਵੀ ਰਹੇ ਹਾਂ, ਸਵਾਲ ਵੀ ਕਰਦੇ ਰਹੇ ਹਾਂ, ਪਰ ਅਸੀਂ ਕਿਸੇ ਦੇ ਨਿੱਜੀ ਤੌਰ ਤੇ ਦੁਸ਼ਮਣ ਨਹੀਂ ਬਣੇ। ਹੰਸਰਾਜ ਹੰਸ ਉਹ ਥੋੜੀ ਦੇਰ ਤੋਂ ਉਹਨਾਂ ਨੂੰ ਦਾਅ ਲੱਗ ਗਿਆ ਬੀਜੇਪੀ ਦੇ ਵਿੱਚੋਂ ਐਮਪੀ ਬਣਨ ਦਾ। ਉਹ ਵਿਚਾਰਾ ਹੁਣ ਕੁਛ ਤਾਂ ਕਹਿ ਕੇ ਖਹਿੜਾ ਛਡਾਊਗਾ ਹੀ। ਉਹਨਾਂ ਦੇ ਕੋਲ ਨੰਬਰ ਬਣਾਉਣੇ ਉਹਨਾਂ ਨੇ ਆਪਣੇ ਆਕਾ ਦੇ ਕੋਲ, ਤੇ ਕੋਈ ਨਹੀਂ, ਉਹਨੂੰ ਕਹਿ ਲੈਣ ਦਿਓ, ਅਸੀਂ ਨਹੀਂ ਲੜਦੇ। ਉਹਦਾ ਲੜਾਈ ਦਾ ਸੁਭਾਅ ਹੈਗਾ, ਕਰ ਲਵੇ ਜੀ ਸਦਕੇ। ਜਿੱਦਣ ਦੋ ਤਰੀਕ ਤੋਂ ਬਾਅਦ ਕੁਝ ਕਰੂਗਾ ਫਿਰ ਦੇਖਾਂਗੇ, ਇਹਦਾ ਸਵਾਲ ਇਹਦਾ ਜਵਾਬ ਉਸ ਵੇਲੇ ਦਵਾਂਗੇ। ਅੱਜ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।